ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਹੈ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਤੇ ਲਓ ਜੀ, ਇੱਥੇ ਆਪਾਂ ਕੰਮ ਸਾਰਾ ਕਰਕੇ ਤੇ ਬੱਚਿਆਂ ਨੂੰ ਵੀ ਨਵਾ ਨਵੂ ਦਿੱਤਾ ਸੀ ਤੇ ਆਪਾਂ ਬਣਾਉਂਦੇ ਪਏ ਸੀਗੇ ਆਲੂ ਵਾਲੇ ਪਰੌਂਠੇ। ਮਨਮੀਤ ਮੰਗਦੀ ਸੀ ਕਿ ਮੰਮਾ ਆਲੂ ਵਾਲੇ ਪਰੌਂਠੇ ਬਣਾ ਕੇ ਦਿਓ। ਤੇ ਇੱਥੇ ਬਸ ਮੈਂ ਬੱਚਿਆਂ ਨੂੰ ਨਵਾ ਨਵੂ ਕੇ ਆਪ ਵੀ ਨਹਾ ਲਿਆ ਤੇ ਕੰਮ ਸਾਰਾ ਆਪਾਂ ਕਰ ਲਿਆ, ਕੱਪੜੇ ਕੁੱਪੜੇ ਵੀ ਧੁੱਪ ਗਏ ਆ। ਤੇ ਬਸ ਇੱਥੇ ਪਰੌਂਠੇ ਬਣਾਉਂਦੀ ਪਈ ਸੀਗੀ ਮੈਂ। ਮੈਂ ਚੱਲ ਪਰੌਂਠੇ ਖਾ ਲਓ ਪਹਿਲਾਂ, ਇਹਨਾਂ ਨੂੰ ਕਹਿਣ ਡਈ ਫਿਰ ਤੁਹਾਡਾ ਵਾਹੂੰਗੀ ਸਿਰ। ਫਿਰ ਇਹਨਾਂ ਨੇ ਜਾਣਾ, ਸੰਡੇ ਦੀ ਵੀਡੀਓ ਵਾ, ਤੇ ਇਹਨਾਂ ਨੇ ਜਾਣਾ ਟਿਊਸ਼ਨ ਤੇ, ਸੌਰੀ ਸੱਚ ਟਿਊਸ਼ਨ ਤੇ ਨਹੀਂ ਸੀ, ਸੰਡੇ ਨੂੰ ਨਹੀਂ ਸੀ, ਤੇ ਉਹ ਅਸੀਂ ਜਾਣਾ ਸੀ ਉੱਥੇ ਗੁਰਦੁਆਰਾ ਸਾਹਿਬ ਵਿੱਚ ਚੁਪਹਿਰਾ ਸਾਹਿਬ ਕੱਟਣ। ਤੇ ਬਸ ਇੱਥੇ ਤਦ ਕਰਕੇ ਮੈਂ ਇਹਨਾਂ ਨੂੰ ਕਹਿੰਦੀ, ਮੈਂ ਰੋਟੀ ਰੂਟੀ ਖਾ ਲਓ, ਇੱਕ ਵਾਰ ਫ੍ਰੀ ਹੋ ਜਾਓ। ਤੇ ਪਾਪਾ ਵੀ ਨਹਾ ਨੂਹ ਕੇ ਉਹ ਫ੍ਰੀ ਹੋ ਗਏ ਆ, ਉਹ ਗਏ ਆ ਡੇਰੇ ਮਾੜਾ ਜਿਹਾ। ਕਹਿੰਦੇ ਜਦੋਂ ਰੋਟੀ ਲਾਓਗੇ ਮੈਨੂੰ ਫੋਨ ਕਰ ਦਿਓ, ਮੈਂ ਆ ਜਾਊਂਗਾ। ਮੈਂ ਚੱਲ ਆ ਜਾਇਓ 10 ਕੁ ਸਵਾ ਕੁ ਦਸ ਵਜੇ ਤੱਕ। ਤੇ ਇੱਥੇ ਮਤਲਬ ਅਜੇ 10 ਵਜੇ 10 ਕੁ ਮਿੰਟ ਦਾ ਟਾਈਮ ਹੈਗਾ ਸੀ ਤੇ ਮੈਂ ਕਿਹਾ ਉਨੀ ਦੇਰ ਤੱਕ ਮੈਂ ਬੱਚਿਆਂ ਨੂੰ ਲਾਹ ਲੂ ਕੇ ਦਿੰਦੀ ਹਾਂ। ਇਹ ਨਾ 3-4 ਦਿਨ ਹੋ ਗਏ ਮਨਮੀਤ ਪਰੌਂਠੀਆਂ ਮੰਗਣ ਡਈ, ਕਹਿੰਦੀ ਮੰਮਾ ਆਲੂ ਵਾਲੇ ਪਰੌਂਠੇ ਲਾਓ, ਆਲੂ ਵਾਲੇ ਪਰੌਂਠੇ। ਬਸ ਇਸ ਫਿਰ ਮੈਂ ਸਵੇਰੇ ਉੱਠਦਿਆਂ ਸਾਰ ਹੀ ਅੱਜ ਨਾ ਆਲੂ ਉਬਾਲ ਲਏ ਸੀਗੇ, ਕੰਮ ਕੁਮ ਕਰਦੀ ਨੇ ਆਲੂ ਉਬਾਲ ਲਏ ਤੇ ਫਿਰ ਮੈਂ ਕਿਹਾ ਚੱਲ ਇਹਨਾਂ ਨੂੰ ਲਾਹ ਦਿੰਦੀ ਪਰੌਂਠੀਆਂ। ਤੇ ਪਰੌਂਠੀਆਂ ਪਰੌਂਠੀਆਂ ਲਾਹ ਕੇ ਤੇ ਫਿਰ ਆਪਾਂ ਕਰਦੇ ਹਾਂ ਬਾਕੀ ਮਤਲਬ ਕੰਮ ਕੇ ਕੱਪੜੇ ਕੁੱਪੜੇ ਤੈਅ ਤੂਹ ਮਾਰਨੇ, ਉਹ ਬਾਅਦ 'ਚ ਕਰੂੰਗੀ। ਤੇ ਮੁੜ ਕੇ ਨਾ ਟਾਈਮ ਇੱਕ ਝੱਟ ਬੜੀ ਛੇਤੀ ਹੋ ਜਾਂਦਾ, ਕਿਉਂਕਿ ਗੁਰਦੁਆਰਾ ਸਾਹਿਬ ਜਾਂਦੇ ਹਾਂ ਅਸੀਂ 12 ਕੁ ਵਜੇ ਚੁਪਹਿਰਾ ਸਾਹਿਬ ਸ਼ੁਰੂ ਹੁੰਦਾ, ਫਿਰ ਪਿੰਡ ਵਾਲੇ ਗੁਰਦੁਆਰੇ ਚੱਲ ਜਾਈਦਾ ਵਾ। ਉੱਥੇ ਲਾਈਵ ਲਾ ਕੇ ਤੇ ਮਤਲਬ ਕਾਫੀ ਬੀਬੀਆਂ ਹੁੰਦੀਆਂ ਵਾ, ਪਾਠ ਕਰ ਲਈਦਾ ਚਲੋ ਹੈ ਨਾ, ਉੱਥੇ ਪਾਠ ਕਰ ਆਈਦਾ, ਵਧੀਆ ਲੱਗਦਾ ਪਾਠ ਕਰਨਾ। ਤੇ ਚਲੋ ਹੈ ਨਾ ਉਸ ਤਰ੍ਹਾਂ ਤਾਂ ਕੋਈ ਹੋਰ ਹੁੰਦਾ ਨਹੀਂ ਹੈ, ਤੇ ਪਰ ਜਦੋਂ ਇਸ ਤਰ੍ਹਾਂ ਗੁਰਦੁਆਰੇ ਜਾਈਦਾ ਨਾ ਉਦੋਂ ਕਰ ਲਈਦਾ, ਘਰੇ ਤੇ ਮੇਰੇ ਤੋਂ ਹੁੰਦਾ ਹੀ ਨਹੀਂ ਆ। ਤੇ ਇੱਥੇ ਆ ਗਿਆ ਸੀਗਾ ਕੱਪਾਂ ਵਾਲਾ ਭਾਈ। ਰੋਟੀਆਂ ਪਕਾਉਂਦੇ ਪਕਾਉਂਦੇ ਸਾਰ ਨਾ ਮਨਮੀਤ ਨਾ ਕੱਪ ਲੈਣ ਚੱਲ ਗਈ, ਕਹਿੰਦੀ ਮੰਮਾ ਇਹ ਉਹ ਤਾਈ ਹੁਣੀ ਕੱਪ ਲੈਣ ਡਈਆਂ, ਸਾਰੀਆਂ ਜਣੀਆਂ ਕੱਪ ਲੈਣ ਡਈਆਂ ਤੇ ਆਪਾਂ ਵੀ ਕੱਪ ਲਈਏ। ਤੇ ਇੱਥੇ ਮੈਨੂੰ ਫਿਰ ਮਨਮੀਤ ਨੇ ਲੈ ਕੇ ਆਈ, ਕਹਿੰਦੀ ਮੰਮਾ ਆ ਜਾਓ ਆ ਜਾਓ, ਹਲੇ ਕਹਿੰਦੀ ਮੈਨੂੰ ਇਹ ਉਹ ਲੈ ਕੇ ਦੇ, ਤੇ ਨਾ ਨਾ ਕਰਦੇ ਨਾ ਤੇ 500-600 ਰੁਪਏ ਦਾ ਸਮਾਨ ਲੈ ਲਿਆ ਸੀ ਤੇ ਬੜਾ ਵਧੀਆ ਲੱਗਾ ਸੀਗਾ ਹੈ ਨਾ ਸਮਾਨ। ਫਿਰ ਕੱਪ ਕੁੱਪ ਟਰੇ ਵੀ ਲਈ, ਕਾਫੀ ਕੁਛ ਲੈ ਲਿਆ, ਫਿਰ ਬੱਚਿਆਂ ਨੂੰ ਵੀ ਲੈ ਲੂ ਦਿੱਤੇ। ਤੇ ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਇਹ ਹੈਗੀ ਆ ਅਗਲੇ ਦਿਨ ਦੀ ਵੀਡੀਓ, ਮੰਡੇ ਦੀ, ਸੋਮਵਾਰ ਸ਼ਾਮਾਂ ਦੀ। ਤੇ ਇੱਥੇ ਹੁਣ ਆਪਾਂ ਰੱਖਣ ਡਏ ਆ ਕੱਪੜੇ ਤੇ ਕੱਪ ਚੁੱਕਣ ਡਏ ਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਅਸੀਂ ਸਮਾਨ ਲਿਆਏ ਕੱਲ ਸੰਡੇ ਦੀ, ਸੰਡੇ ਨੂੰ ਲੈ ਕੇ ਤੇ ਮੰਡੇ ਹੋ ਗਏ ਆ ਤੇ ਸਮਾਨ ਚੁੱਕਿਆ ਨਹੀਂ ਗਿਆ ਸਾਡੇ ਤੋਂ। ਹੁਣ ਮੀਤ ਕਰ ਦੋ ਪਤਾ ਵੀਰ ਦੀ।
ਧੋਤੇ ਕੇਸ ਜਿਹਾ। ਨਹੀਂ, ਕਰੇਲੇ ਹੈਗੇ, ਕਰੇਲਾ ਖੜਨਾ। ਅੱਛਾ, ਤੂੰ ਕਰੇਲਾ ਨਹੀਂ ਖਾਣਾ ਮਤਲਬ।
ਬਹਾਨੇ ਨਾਲ ਹੀ ਹੈ, ਖਾਣੀ ਨੇ।
ਇਸ ਤਰ੍ਹਾਂ ਦਾ ਨਾ ਖਾਲੀ। ਉਹ ਨਾ ਕਰ, ਜਿਹਦਾ ਨਹੀਂ ਮਿਲਿਆ ਸੋਹਣਿਆ, ਨਾ ਕਰ। ਦੂਜਾ। ਉਹ ਨਹੀਂ ਕਰੇਲਾ।
ਠੀਕ ਹੈ।
ਬਸ। ਬਾਕੀ ਅਸੀਂ ਕੱਲ ਲਏ ਆ ਕੱਪ ਲਏ, ਚਾਰ ਆ ਲਏ ਆ, ਚਾਰ ਇਹ ਕੱਪ ਲਏ ਆ, ਅਗਰਬੱਤੀ ਲਾਉਣ ਨੂੰ ਲਿਆ ਤੇ 6 ਕੱਪ ਆ ਲਏ ਮੈਂ। ਆ ਬੱਚਿਆਂ ਦੀ ਆਹ ਗੁਗਨੀ ਲਈ ਆ, ਟਰੇ ਲਈ ਆ, ਆਹ ਕੱਪ ਲਏ ਆ, ਛੋਟੇ ਵੱਡੇ ਕੱਪ ਲਏ ਆ, ਗੁਗਨੀ ਲਈ ਆ, ਅਗਰਬੱਤੀ ਲਾਉਣ ਵਾਲਾ ਲਿਆ ਵਾ। ਇੱਕ ਮਨਮੀਤ, ਮਨਮੀਤ ਤੁਹਾਡੇ ਭਾਂਡੇ ਕਿੱਥੇ ਆ? ਤੇ ਇੱਕ ਕੇਤਲੀ ਆ।
ਹਾਂ।
ਆਹ ਡੂੰਘੇ ਲਏ ਆ ਦੋ, ਦੋ ਡੂੰਘੇ ਆ ਵਾ। ਤੇ ਆ ਮਨਮੀਤ ਦੀ ਕੈਟਲ ਆ, ਨਿੱਕੇ ਨਿੱਕੇ ਕੱਪ, 6 ਕੱਪ ਵਾ ਤੇ ਨਾਲ ਮਤਲਬ ਕਿ ਆ ਵਾ ਕੇਤਲ ਜੀ, ਕੀ ਕਹਿੰਦੇ ਇਹਨੂੰ, ਕੈਟਲ ਜੀ, ਥਰਮੋਸ਼ ਉਹੀ ਕੈਟਲ।
ਥਰਮੋਸ। ਜੀ।
ਉਹਦੀ ਫਤਿਹ ਤੁਹਾਡੀ ਨਾ। ਆ ਗੁਰਫਤਿਹ। ਹਾਂਜੀ, ਇਹਦੇ ਚ ਗੁਰ ਬੱਚਿਆਂ ਨੇ ਪਾ ਲਿਆ ਭਾਣ ਭੂਣ ਚੁੱਕ ਕੇ ਆਪਣਾ ਆਪੇ ਹੀ ਹੈ ਨਾ। ਬਸ ਇੰਨੀ ਕੁ ਆਪਾਂ ਕੀਤੀ ਸ਼ਾਪਿੰਗ, ਇੰਨਾ ਕੁ ਸਮਾਨ ਖਰੀਦਿਆ ਸੀ ਬੱਚਿਆਂ ਦਾ।
ਲੈਣੀ ਆ।
ਲਓ ਜੀ, ਇੱਥੇ ਆਪਾਂ ਟੇਬਲ ਦਾ ਕੱਪੜਾ ਵਿਛਾ ਕੇ ਤੇ ਕੱਪ ਕੁੱਪ ਸਾਰੇ ਵੇਖ ਰੱਖ ਕੇ ਸੈਟਿੰਗ ਅਜੇ ਚੁੱਕਦੀ ਆ ਮੈਂ, ਟੇਬਲ 'ਤੇ ਪਏ ਆ ਤੇ ਉਹ ਕੱਲ੍ਹ ਦੇ ਲਏ ਆ ਤੇ ਕੱਲ੍ਹ ਦੇ ਟੇਬਲ 'ਤੇ ਹੀ ਪਏ ਆ। ਤੇ ਅੱਜ ਮੈਂ ਹੁਣ ਕੱਪੜਾ ਕੁਪੜਾ ਸਾਰਾ ਝਾੜ ਕੇ ਵਿਛਾ ਲਿਆ ਤੇ ਧੋਤੇ ਹੀ ਕੱਲ੍ਹ ਦੇ ਖੇਸ ਖੂਸ ਤੇ ਛਾੜ ਜਿਹਾ ਟੇਬਲ ਦਾ ਉਹ ਹੁਣ ਵਿਛਾਇਆ ਵਾ ਤੇ ਹੁਣ ਉਹ ਤੋਂ ਕੱਪ ਕੁੱਪ ਚੁੱਕਦੀ ਆ। ਤੇ ਮਨਮੀਤ ਕੱਲ੍ਹ ਮੈਨੂੰ ਨਾ, ਮੈਂ ਤੇ ਲੱਗੀ ਰੋਟੀ ਬਣਾ ਕੇ ਹਟੀ ਤੇ ਰੋਟੀ ਲੱਗੀ ਸੀ ਖਾਣ ਤੇ ਕਹਿੰਦੀ ਮੰਮਾ ਆ ਜਾਓ ਕੱਪ ਵੇਖ ਆਈਏ, ਕੱਪ ਬੜੇ ਸੋਹਣੇ ਭਾਈ ਆਇਆ, ਤਾਈ ਜੀ ਹੁਣੀ ਆਂਦੀ ਲੈਣ ਡਈਆਂ ਵਾ, ਦੀਦੀਆਂ ਖਲੋਤੀਆਂ ਸੀ ਬਾਹਰ ਲੈਣ ਡਈਆਂ ਤੇ ਆਂਦੀ ਆ ਜਾਓ ਆ ਜਾਓ। ਫਿਰ ਮੈਨੂੰ ਵੀ ਲੈ ਗਈ, 500-600 ਰੁਪਏ ਐਵੇਂ ਹੀ ਖਰਚਿਆ ਗਿਆ। ਚਲੋ ਬਾਕੀ ਚੀਜ਼ਾਂ ਸੋਹਣੀਆਂ, ਕਿਸੇ ਵੇਲੇ ਚੀਜ਼ ਵੇਖ ਕੇ ਨਹੀਂ ਰਿਹਾ ਜਾਂਦਾ ਹੈ ਨਾ ਕਿ ਵਧੀਆ ਲੱਗੀ ਤੇ ਮੈਂ ਕਿਹਾ ਚੱਲ ਲੈ ਲੈਂਦੇ ਹਾਂ ਤੇ ਵਧੀਆ ਲੱਗਾ।
ਇੱਥੇ ਮੈਂ ਕੱਪੜੇ ਕੁੱਪੜੇ ਤੈਅ ਲਾਉਣ ਡਈ ਸੀਗੀ ਤੇ ਫੁਲਕੇ ਅਜੇ ਲਾਉਣੇ ਸੀਗੇ। ਤੇ ਕੱਲ੍ਹ ਤੋਂ ਉਸ ਤੋਂ ਬਾਅਦ ਮੇਰੇ ਤੋਂ ਵੀਡੀਓ, ਜਦੋਂ ਅਸੀਂ ਗੁਰਦੁਆਰੇ ਸਾਹਿਬ ਚੱਲ ਗਏ, ਫਿਰ ਆਣ ਕੇ ਨਾ ਮੇਰੇ ਤੋਂ ਵੀਡੀਓ ਸ਼ੂਟ ਨਹੀਂ, ਫਿਰ ਬੱਚਿਆਂ ਵੀ ਫੋਨ ਫੋਨ ਵੇਖਣਾ ਹੁੰਦਾ ਇਹਨਾਂ ਨੇ, ਫਿਰ ਔਖਾ ਹੀ ਗਿਆ। ਉੱਧਰੋਂ ਆਣ ਕੇ ਤੇ ਫਿਰ ਅਸੀਂ ਗੁਰਦੁਆਰੇ ਚੱਲ ਜਾਂਦੇ ਹੁੰਦੇ ਬਾਬੇ ਜੋੜੀ, ਉੱਥੋਂ ਆਣ ਕੇ ਫਿਰ ਹਨੇਰਾ ਹੋ ਗਿਆ। ਕੱਲ੍ਹ ਨਹੀਂ ਕੋਈ ਵੀ ਕੀਤੀ ਤੇ ਅੱਜ ਵੀ ਸ਼ਾਮਾਂ ਦਾ ਟਾਈਮ ਜਦੋਂ ਮੈਂ ਵੀਡੀਓ ਸ਼ੂਟ ਕੀਤੀ, ਮਤਲਬ ਕਿ ਕੱਲ੍ਹ ਦੇ ਤੇ ਜਿੱਥੇ ਕੱਪ ਰੱਖਤੇ ਬਾਅਦ 'ਚੋਂ ਉਸ ਤੋਂ ਬਾਅਦ ਮੇਰੇ ਤੋਂ ਸ਼ੂਟ ਨਹੀਂ ਹੋਈ ਵੀਡੀਓ। ਤੇ ਇਹ ਕੱਲ੍ਹ ਦੇ ਕੱਪੜੇ ਤੈਅ ਲੱਗੇ ਲਾਉਣ ਵਾਲੇ, ਤੇ ਇੱਥੇ ਮੈਂ ਕੱਪੜੇ ਕੁੱਪੜੇ ਤੈਅ ਲਾ ਕੇ ਰੱਖ ਲੈਂਦੀ। ਬੈੱਡ ਸ਼ੀਟਾਂ ਚੇਂਜ ਕੀਤੀਆਂ, ਧੋਣ ਵਾਲੀਆਂ ਸਭ ਧੋ ਧੂ ਲਈਆਂ ਵਾ। ਤੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਜਿਹੜੇ ਵੀ ਚੈਨਲ ਤੇ ਨਵੇਂ ਆਉਂਦੇ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਇੱਥੇ ਬੱਚੇ ਡਏ ਸੀਗੇ ਕੰਮ ਕਰਨ, ਦੋਵੇਂ ਭੈਣ ਭਰਾ। ਇੱਥੇ ਕੰਮ ਡਈ ਸੀ ਕਰਾਉਣ ਇਹਨਾਂ ਨੂੰ। ਤੇ ਅੱਜ ਬਣਾਈ ਸੀ ਪਨੀਰ ਦੀ ਭੁਰਜੀ ਤੇ ਬਸ ਫੁਲਕੇ ਲਾਉਣੇ। ਫੁਲਕੇ ਮੈਂ ਥੋੜ੍ਹੇ ਜਿਹੇ ਕੱਪੜੇ ਤੈਅ ਲਾ ਲਾਂ, ਪ੍ਰੈਸ ਕਰਨ ਵਾਲੇ ਟੇਬਲ ਕੁਰਸੀ 'ਤੇ ਰੱਖ ਦੇਣੇ ਆ ਤੇ ਜਿਹੜੇ ਤੈਅ ਲਾਉਣ ਵਾਲੇ ਉਹ ਤੈਅ ਲਾ ਲਾਂ। ਤੇ ਬਸ ਇੱਥੇ ਕੱਪੜੇ ਕੁੱਪੜੇ ਤੈਅ ਲਾ ਕੇ ਫਿਰ ਰੋਟੀ ਲਾ ਕੇ ਦਿੰਦੀ ਆ। ਤੇ ਚਲੋ ਜੀ, ਠੀਕ ਵਾ, ਫਿਰ ਆਪਾਂ ਮਿਲਦੇ ਆ ਨੈਕਸਟ ਵੀਡੀਓ 'ਚ।
ਹੁਣ ਕਰੋ ਹੋਮਵਰਕ।
ਤੇ ਨਾਲ ਨਾਲ ਮੈਂ ਬੱਚਿਆਂ ਨੂੰ ਕੰਮ ਕਰਾਉਂਦੀ ਪਈ ਸੀ। ਓਕੇ ਜੀ, ਬਾਏ।